ਕੇਂਦਰੀ ਵਣਜ ਅਤੇ ਸਨਅਤ ਰਾਜ ਮੰਤਰੀ ਸੋਮ ਪ੍ਰਕਾਸ਼ ਨੇ ਦਸੂਹਾ ਰੇਲਵੇ ਸਟੇਸ਼ਨ ਤੇ ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਕਰਵਾਏ ਗਏ ਸਮਾਗਮ ਵਿੱਚ ਸ਼ਿਰਕਤ ਕੀਤੀ। ਉਹਨਾਂ ਨੇ ਉੱਥੇ ਲੋਕਾਂ ਨਾਲ ਪ੍ਰਧਾਨ ਮੰਤਰੀ ਮੋਦੀ ਵੱਲੋਂ ਲਾਭਪਾਤਰੀਆਂ ਨਾਲ ਕੀਤੀ ਗਈ ਗੱਲਬਾਤ ਨੂੰ ਸੁਣਿਆ। ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਨੇ ਕਿਹਾ ਕਿ ਵਿਕਸਿਤ ਭਾਰਤ ਸੰਕਲਪ ਯਾਤਰਾ ਦੇਸ਼ ਵਾਸੀਆਂ ਦੇ ਸਰਬਪੱਖੀ ਵਿਕਾਸ ਦਾ ਇੱਕ ਵਾਅਦਾ ਹੈ, ਜਿਸ ਤਹਿਤ ਭਾਰਤ ਨੂੰ ਦੋ ਹਜ਼ਾਰ ਸੰਤਾਲੀ ਤੱਕ ਵਿਕਸਿਤ ਭਾਰਤ ਬਣਾਉਣਾ ਹੈ।
ਜਾਂ ਆਯੁਸ਼ਮਾਨ ਕਾਰਡ ਬਣਨਾ ਹੋਵੇ, ਇਹ ਸਾਰੀਆਂ ਸਕੀਮਾਂ ਮੌਕੇ ਤੇ ਤਿਆਰ ਕੀਤੀਆਂ ਜਾਂਦੀਆਂ। ਸਾਖਰਤਾ ਦੀ ਤੇ ਆਈ ਹੈ। ਇਹਦੇ ਨਾਲ ਹੀ ਹੋਰ ਸਾਰੀਆਂ ਜਿਹੜੀਆਂ ਅੱਛੀਆਂ ਸਕੀਮਾਂ ਨੇ ਸੈਂਟਰ ਦੀਆਂ, ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਪੋਸਟ ਆਫਿਸ ਦੀ ਬਹੁਤ ਵਧੀਆ ਸਕੀਮਾਂ ਨੇ ਇਹਦੇ ਵਿੱਚ ਔਰ ਬੀਮੇ ਦੀਆਂ ਬਹੁਤ ਵਧੀਆ ਸਕੀਮਾਂ ਨੇ, ਜਿਹੜੇ ਤੋਂ ਵੀਹ ਰੁਪਏ 'ਚ ਦੋ ਲੱਖ ਦਾ ਬੀਮਾ ਕੀਤਾ ਜਾਂਦਾ ਹੈ।
ਇਸ ਮੌਕੇ ਮੇਰੀ ਕਹਾਣੀ ਮੇਰੀ ਜ਼ੁਬਾਨੀ ਤਹਿਤ ਲਾਭਪਾਤਰੀਆਂ ਨੇ ਆਪਣੇ ਤਜਰਬੇ ਸਾਂਝੇ ਕੀਤੇ।
ਇਹਨਾਂ ਵੱਲੋਂ ਸਾਨੂੰ ਦਸ ਹਜ਼ਾਰ ਦੇ ਲੋਨ ਦਿੱਤੇ ਗਏ ਸੀਗੇ। ਅਸੀਂ ਘਰ ਫ੍ਰੀ ਸੀਗੇ। ਅਸੀਂ ਇਹ ਦਸ ਹਜ਼ਾਰ ਦਾ ਲੈ ਕੇ ਲੋਨ ਆਪਣਾ ਕੰਮ ਸ਼ੁਰੂ ਕੀਤਾ। ਸਾਨੂੰ ਬਹੁਤ ਹੀ ਬੈਨੀਫਿਟ ਹੋਇਆ, ਜਿਹਦੇ ਨਾਲ ਅਸੀਂ ਬਹੁਤ ਬਹੁਤ ਮੋਦੀ ਸਰਕਾਰ ਦਾ ਧੰਨਵਾਦ ਕਰਦੇ ਹਾਂ।
ਇੱਥੇ ਯਾਤਰਾ ਆਈ ਸੀਗੀ, ਉਸ ਦੇ ਵਿੱਚ ਅਸੀਂ ਸ਼ਾਮਲ ਹੋਏ। ਇਹਦੇ ਕਰਕੇ ਸਾਡਾ ਬਾਲਿਆਂ ਦੇ ਘਰ ਸੀਗਾ, ਬਾਲਿਆਂ ਦੇ ਘਰ ਕਰਕੇ ਸਾਨੂੰ ਪੌਣੇ ਦੋ ਲੱਖ ਦਾ ਲੋਨ ਮਿਲਿਆ। ਅਸੀਂ ਉੱਥੇ ਆਪਣਾ ਮਕਾਨ ਬਣਾਇਆ। ਮਕਾਨ ਬਣਾਉਣ ਤੇ ਹੁਣ ਅਸੀਂ ਬੜੀ ਵਧੀਆ ਤਰੀਕੇ ਨਾਲ ਉੱਥੇ ਰਹਿ ਰਹੇ ਹਾਂ। ਇਸ ਕਰਕੇ ਅਸੀਂ ਪ੍ਰਧਾਨ ਮੰਤਰੀ ਜੀ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਮਗਰੋਂ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਨੇ ਜੈਸਲਮੇਰ ਜੰਮੂ ਰੇਲ ਗੱਡੀ ਅਤੇ ਜੰਮੂ ਤਵੀ ਦੇ ਦਸੂਹਾ ਰੇਲਵੇ ਸਟੇਸ਼ਨ ਤੇ ਠਹਿਰਾਅ ਦੀ ਸ਼ੁਰੂਆਤ ਕੀਤੀ ਅਤੇ ਮੁਕੇਰੀਆਂ ਰੇਲਵੇ ਸਟੇਸ਼ਨ ਤੇ ਵਿਕਾਸ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ।